ਮਿਸਤਰੀ ਨਹੀਂ ਹੈ। ਜਿਹਨੂੰ ਦੋ ਗੱਲਾਂ ਆ ਗਈਆਂ, ਉਹ ਆਂਦਾ ਮੇਰੇ ਵਰਗਾ ਕੋਈ ਪ੍ਰਚਾਰਕ ਨਹੀਂ ਹੈ। ਜੇ ਕੋਈ ਸੋਨੇ ਦਾ ਕਰਿੰਦਾ ਹੈ, ਉਹ ਆਂਦਾ ਮੇਰੇ ਵਰਗਾ ਸੁਨਿਆਰਾ ਨਹੀਂ ਹੈ। ਜੇ ਕੋਈ ਖੇਤੀ ਕਰਦਾ ਹੈ, ਉਹ ਕਹਿੰਦਾ ਮੇਰੇ ਵਰਗਾ ਕਿਸਾਨ ਨਹੀਂ ਹੈ। ਪਰ ਉਹਦੇ ਵਰਗੇ ਕਲਾਕਾਰ ਕੋਈ ਦੁਨੀਆ ਤੇ ਨਹੀਂ ਹੈ। ਆਓ ਇੱਥੇ ਕਵਿਤਾ ਸੁਣਿਓ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਵੇਂ ਦੁਨੀਆ ਦਾ ਖੇਲ ਰਚਾਇਆ। ਚੰਦ ਵੇਲੇ ਚੰਦ ਚੜ੍ਹ ਜਾਂਦਾ ਹੈ, ਤਾਰਿਆਂ ਵੇਲੇ ਤਾਰੇ ਚੜ੍ਹ ਜਾਂਦੇ ਨੇ, ਸੂਰਜ ਮੌਕੇ ਸੂਰਜ ਚੜ੍ਹ ਜਾਂਦਾ ਹੈ। ਇੱਕ ਮਿੰਟ ਲੇਟ ਨਹੀਂ ਹੁੰਦੇ। ਅੱਜ ਤੋਂ ਨਹੀਂ, ਜਦੋਂ ਦੀ ਸ੍ਰਿਸ਼ਟੀ ਬਣਾਈ ਹੈ। ਆ ਹਵਾ ਵਗਦੀ ਹੈ, ਉਹਦੇ ਹੁਕਮ 'ਚ ਹੈ। ਸ਼ਾਸਤਰ ਕਹਿੰਦੇ ਕਿੰਨੇ ਪ੍ਰਕਾਰ ਦੀ ਹਵਾ ਹੈ? ਸੰਤ ਕਹਿੰਦੇ 49 ਪ੍ਰਕਾਰ ਦੀ ਪੌਣ ਹੈ, 49 ਪ੍ਰਕਾਰ ਦੀਆਂ ਪੌਣਾਂ ਨੇ। ਆਓ ਇੱਥੇ ਕਵਿਤਾ ਹੀ ਸੁਣਿਓ ਵੀ ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਵੇਂ ਦੁਨੀਆ ਦਾ ਖੇਲ ਰਚਾਇਆ। ਐ ਰਚਨਹਾਰ ਭਾਈ ਅਮਰਜੀਤ ਸਿੰਘ ਜੀ ਕੱਕੜਵਾਲ, ਸਤਪਾਲ ਜੀ ਨਲਾਸ, ਦਾਸ ਭਾਈ ਓਂਕਾਰ ਮਾਝੀ ਵਾਲਾ ਜਥਾ ਹੇ ਇਉਂ ਕਹਿ ਰਿਹਾ।
ਤੇਰੀ ਕੁਦਰਤ ਕਾ ਦਰਿਆ ਅਜੀਬ ਹੈ, ਅੱਡੋ ਅੱਡੀ ਸਾਜੇ ਦੁਨੀਆ ਦੇ ਜੀਵ ਹੈ। ਤੇਰੀ ਕੁਦਰਤ ਕਾ ਦਰਿਆ ਅਜੀਬ ਹੈ, ਅੱਡੋ ਅੱਡੀ ਸਾਜੇ ਦੁਨੀਆ ਦੇ ਜੀਵ ਹੈ। ਕਲਾਕਾਰਾ ਕਿੱਥੋਂ ਹੁਨਰ ਲਿਆਇਆ, ਕਲਾਕਾਰਾ ਕਿੱਥੋਂ ਹੁਨਰ ਲਿਆਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ। ਕਿਵੇਂ ਦੁਨੀਆ ਇਹ ਦੁਨੀਆ ਦਾ ਖੇਲ ਰਚਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ।
ਪੈਦਾ ਜੂਨ ਤੈਂ 84 ਲੱਖ ਕਰਤੀ, ਕਿਵੇਂ ਅੰਬਰੀ ਖੜੋਇਆ ਕਿਵੇਂ ਧਰਤੀ। ਪੈਦਾ ਜੂਨ ਤੈਂ 84 ਲੱਖ ਕਰਤੀ, ਕਿਵੇਂ ਅੰਬਰੀ ਖੜੋਇਆ ਕਿਵੇਂ ਧਰਤੀ, ਕਿਵੇਂ ਅੰਬਰੀ ਖੜੋਇਆ ਕਿਵੇਂ ਧਰਤੀ। ਜਲ ਥਲ ਵਿੱਚ ਤੂੰ ਹੀ ਸਮਾਇਆ, ਜਲ ਥਲ ਵਿੱਚ ਤੂੰ ਹੀ ਸਮਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ। ਕਿਵੇਂ ਦੁਨੀਆ, ਕਿਵੇਂ ਦੁਨੀਆ ਦਾ ਖੇਲ ਰਚਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ।
ਜੀਵ ਜੰਤੂਆਂ ਫੁੱਲਾਂ ਚ ਭਰੇ ਰੰਗ ਐ, ਜੀਵ ਜੰਤੂਆਂ ਫੁੱਲਾਂ ਚ ਭਰੇ ਰੰਗ ਐ, ਇਹ ਚਿੱਤਰ ਬਣਾਏ ਕਿਹੜੇ ਢੰਗ ਐ। ਦੂਜਾ ਦੂਜੇ ਨਾਲੋਂ ਵੱਖਰਾ ਸਜਾਇਆ, ਦੂਜਾ ਦੂਜੇ ਨਾਲੋਂ ਵੱਖਰਾ ਸਜਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ। ਕਿਵੇਂ ਦੁਨੀਆ ਇਹ ਦੁਨੀਆ ਦਾ ਖੇਲ ਰਚਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ।
ਮੁੱਲ ਸਵਾਸ ਦਾ ਬਤਾਇਆ ਤਿੰਨ ਲੋਕ ਜੀ, ਸਾਨੂੰ ਦੱਸ ਦੇ ਕਬੀਰ ਦੇ ਸਲੋਕ ਜੀ। ਮੁੱਲ ਸਵਾਸ ਦਾ ਬਤਾਇਆ ਤਿੰਨ ਲੋਕ ਜੀ, ਸਾਨੂੰ ਦੱਸ ਦੇ ਕਬੀਰ ਦੇ ਸਲੋਕ ਜੀ। ਰੌਲਾ ਹੋਰ ਵੀ, ਹੋਰ ਵੀ, ਰੌਲਾ ਹੋਰ ਵੀ, ਰੌਲਾ ਹੋਰ ਵੀ ਫਕੀਰਾਂ ਬੜਾ ਪਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ। ਕਿਵੇਂ ਦੁਨੀਆ, ਕਿਵੇਂ ਦੁਨੀਆ ਦਾ ਖੇਲ ਰਚਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ।
ਦੁਨੀਆ, ਤੇਰੀ ਗਾਤੀ ਦਾ ਕਿਸੇ ਨੇ ਭੇਦ ਪਾਇਆ ਨਾ, ਪਾਲ ਥੱਕ ਗਏ ਚਲਾਕਾਂ ਤਾਈਂ ਥਿਆ ਨਾ। ਤੇਰੀ ਗਾਤੀ ਦਾ ਕਿਸੇ ਨੇ ਭੇਦ ਪਾਇਆ ਨਾ, ਇਹ ਪਾਲ ਥੱਕ ਗਏ ਚਲਾਕਾਂ ਤਾਈਂ ਥਿਆ ਨਾ। ਭੋਲੇ ਭਗਤਾਂ, ਭੋਲੇ ਭਗਤਾਂ ਦੇ ਘਰ ਚੱਲ ਆਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ। ਕਿਵੇਂ ਦੁਨੀਆ, ਇਹ ਦੁਨੀਆ ਦਾ ਖੇਲ ਰਚਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ।
ਤੱਲੇ ਜੱਟ ਨੇ ਸੀ ਖੇਤ ਹੋਲਾ ਕਰੀਆਂ,
ਤੰਨੇ ਜੱਟ ਨੇ ਸੀ ਖੇਤ ਹੋੜਾ ਕਰੀਆਂ,
ਪਾਕ ਛਾਲਣੇ ਚ ਤੇਰੇ ਅੱਗੇ ਧਰੀਆਂ, ਪਾਕ ਛਾਲਣੇ ਚ ਤੇਰੇ ਅੱਗੇ ਧਰੀਆਂ। ਰੁਚ ਰੁਚ ਕੇ, ਰੁਚ ਰੁਚ ਨਾਲ ਭੋਗ ਲਗਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ। ਕਿਵੇਂ ਦੁਨੀਆ, ਕਿਵੇਂ ਦੁਨੀਆ ਦਾ ਖੇਲ ਰਚਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ।
ਦੁਨੀਆ, ਸੱਚਖੰਡ ਵਿੱਚੋਂ ਬਾਣੀ ਆਈ ਬੋਲਦੀ, ਮੈਂ ਸਾਧੂਆਂ ਦੇ ਭੇਦ ਤਾਈਂ ਖੋਲਦੀ। ਸੱਚਖੰਡ ਵਿੱਚੋਂ ਬਾਣੀ ਆਈ ਬੋਲਦੀ, ਹੈ ਮੈਂ ਸਾਧੂਆਂ ਦੇ ਭੇਦ ਤਾਈਂ ਖੋਲਦੀ। ਵੇਖ ਸੁਖਮਨੀ ਵਿੱਚ ਫਰਮਾਇਆ, ਇਹ ਸੁਖਮਨੀ ਵਿੱਚ ਫਰਮਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ। ਕਿਵੇਂ ਦੁਨੀਆ, ਇਹ ਦੁਨੀਆ ਦਾ ਖੇਲ ਰਚਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ।
ਬਾਬਾ ਮੋਤੀ ਗਿਰ ਜੀ ਦਾ ਸੱਚਾ ਦਰਬਾਰ ਹੈ, ਹੋਵੇ ਦੁਨੀਆ ਤੇ ਦੇਖੋ ਜੈ ਜੈਕਾਰ ਹੈ, ਹੋਵੇ ਦੁਨੀਆ ਤੇ ਦੇਖੋ ਜੈ ਜੈਕਾਰ ਹੈ। ਤਾਂ ਹੀ ਚੱਲ ਕੇ ਜਗਤ ਕੁੱਲ ਆਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ। ਕਿਵੇਂ ਦੁਨੀਆ, ਕਿਵੇਂ ਦੁਨੀਆ ਦਾ ਖੇਲ ਰਚਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ।
ਦੁਨੀਆ, ਛੱਜੂ ਸਿੰਘ ਤੇ ਮਿਹਰ ਦਾਤਾ ਕਰਦੇ, ਇਹ ਤਾਲੇ ਖੋਲ ਦੇ ਖੋਲ ਦੇ ਚੱਕ ਪਰਦੇ।
ਸੱਜੂ ਸਿੰਘ ਤੇ ਮਿਹਰ ਦਾਤਾ ਕਰਦੇ, ਤਾਲੇ ਖੋਲ ਦੇ ਖੋਲ ਦੇ ਚੱਕ ਪਰਦੇ।
ਹਰ ਵੇਲੇ ਤੇਰੀ ਦੀਦ ਦਾ ਤਿਹਾਇਆ, ਹਰ ਵੇਲੇ ਤੇਰੀ ਦੀਦ ਦਾ ਤਿਹਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ। ਕਿਵੇਂ ਦੁਨੀਆ, ਇਹ ਦੁਨੀਆ ਦਾ ਖੇਲ ਰਚਾਇਆ, ਕਿਸੇ ਨੇ ਤੇਰਾ ਭੇਦ ਪਾਇਆ ਨਾ, ਕਿਸੇ ਨੇ ਤੇਰਾ ਭੇਦ ਪਾਇਆ ਨਾ।
ਭੇਦ
ਸਾਰੀ ਸੰਗਤ ਆਖੋ ਸਵਾਮੀ ਮੋਤੀਗਿਰ ਮਹਾਰਾਜ ਕੀ ਜੈ। ਜਦ ਮੈਂ ਤੁਰਿਆ ਤੜਕੇ ਘਰੋਂ, ਕਰਦੇ ਕਹਿੰਦੇ ਕੈ ਵਜੇ ਮੁੜ ਕੇ ਆਉਂਗੇ? ਮਹਾ ਆਟੇ 'ਚ ਪਾਣੀ ਫੇਰ ਪਾਇਓ ਜਦੋਂ ਅਸੀਂ ਆ ਗਏ। ਕਹਿੰਦੇ ਕਿਉਂ? ਮਹਾ ਪੰਜ ਪਿੰਡਾਂ 'ਚ ਗਾਉਣ ਜਾਣਾ, ਕੀ ਪਤਾ ਕਦੋਂ ਸੁਆਹ ਨਿਕਲ ਜੇ। ਮਹੀਨਾ ਇੱਕ ਹੋ ਗਿਆ, ਮਹਾ ਜੱਟ ਤਿਆਰ ਬੈਠੇ ਨੇ ਬਾਬੇ ਮੋਤੀਗਿਰ ਦੇ ਸੇਵਾਦਾਰ। ਇਧਰੋਂ ਚੂੜੀ ਕਸੀ ਜਾਂਦੇ ਨੇ ਸਾਡੀ, ਕਹਿੰਦੇ ਚੱਕ ਦੋ ਫੱਟੇ, ਚੱਕ ਦੋ ਫੱਟੇ, ਚੱਕ ਦੋ ਫੱਟੇ। ਮੈਂ ਕਿਤੇ ਸਾਡੇ ਵਾਲਾ ਫੱਟਾ ਨਾ ਚੱਕਿਆ ਜਾਵੇ। ਕਹਿੰਦੇ ਘਬਰਾਓ ਨਾ, ਬਾਬੇ ਮੋਤੀਗਿਰ ਦੀ ਕਿਰਪਾ ਹੈ। ਆਓ ਬੇਨਤੀ ਸੁਣੋ, ਸਰਦਾਰ ਰਾਮਤੇਜ ਸਿੰਘ ਜੀ ਉਹ 200 ਰੁਪਏ ਭੇਜ ਗਏ, ਤਹਿ ਦਿਲੋਂ ਧੰਨਵਾਦ ਕਰਦੇ ਆ, ਸ਼ੁਕਰਗੁਜ਼ਾਰ। ਜੋਬਨ ਸਿੰਘ ਦੇ ਨਾਂ ਤੇ 100 ਰੁਪਏ ਆਇਆ ਤੇ ਹੋਰ ਬਹੁਤ ਸਾਰੀ ਸੰਗਤ ਜਿਨ੍ਹਾਂ ਦੇ ਨਾਮ ਸਵਾਮੀ ਮੋਤੀਗਿਰ ਮਹਾਰਾਜ ਜੀ ਜਾਣੀ ਜਾਣ ਨੇ। ਆ ਜਿੰਨੀ ਮਾਇਆ ਬਾਲਟੀ 'ਚ ਪੈਂਦੀ ਹੈ ਸਾਰੀ ਸੋਡੀ ਹੈ, ਬਾਬਾ ਮੋਤੀਗਿਰ ਮਹਾਰਾਜ ਦੇ ਅੰਨ ਖੇਤਰਾਂ 'ਚ ਲੱਗ ਜਾਣੀਆਂ। ਕਿਤੇ ਸੋਚਦੇ ਹੋ ਬੜੀਆਂ ਬੜੀਆਂ ਜਾਕਟਾਂ ਪਾ ਰੱਖੀਆਂ ਨੇ, ਭਰ ਕੇ ਲੈ ਜਾਣਗੇ, ਨਹੀਂ। ਆ ਬੈਠੇ ਨੇ ਪ੍ਰਧਾਨ ਜੀ, ਅਸੀਂ ਤਾਂ ਗੱਡੀ ਦਾ ਤੇਲ ਇਹਨਾਂ ਤੋਂ ਲੈ ਜਾਂਗੇ ਬਸ। ਆ ਬਾਲਟੀ ਤੁਹਾਡੀ ਹੈ, ਜਦੋਂ ਮਰਜ਼ੀ ਚੱਕ ਲਿਓ ਤੇ ਸਵਾਮੀ ਜੀ ਕਿਰਪਾ ਕਰਨ।
ਹਾਂ, ਬਹੁਤ ਧੰਨਵਾਦ ਕਰਦੇ ਹਾਂ, ਬੇਨਤੀ ਹੈ। ਸੋ ਸਾਡੇ ਦਰਮਿਆਨ ਬਹੁਤ ਹੀ ਸਨਮਾਨ ਤੇ ਸਤਿਕਾਰਯੋਗ ਸਰਦਾਰ ਗੁਰਜੋਤ ਸਿੰਘ ਜੀ ਢੀਂਡਸਾ ਸਾਹਿਬ, ਬਹੁਤ ਹੀ ਪਿਆਰ ਵਾਲੇ, ਆਪਣੇ ਰੁਝੇਵੇਂ ਸਮੇਂ ਚੋਂ ਸਮਾਂ ਕੱਢ ਕੇ ਆਏ ਨੇ। ਸਵਾਮੀ ਮੋਤੀਗਿਰ ਮਹਾਰਾਜ ਜੀ ਕਿਰਪਾ ਕਰਨ, ਦਇਆ ਕਰਨ, ਆਓ ਗੁਰਮੁਖ ਪਿਆਰਿਆਂ ਬੰਨੀਓ। ਸੋ ਇਹਨਾਂ ਦਾ ਮਾਣ ਤੇ ਸਨਮਾਨ ਹੈ। ਸੋ ਢੀਂਡਸਾ ਸਾਹਿਬ ਨੂੰ ਬੇਨਤੀ ਹੈ, ਆਓ ਪ੍ਰਬੰਧਕਾਂ ਤੋਂ, ਗੁਰਮੁਖਾਂ ਤੋਂ ਤੇ ਆਪਣਾ ਸਨਮਾਨ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਸੋ ਸਰਦਾਰ ਗੁਰਜੋਤ ਸਿੰਘ ਜੀ ਢੀਂਡਸਾ ਸਾਹਿਬ ਦਾ ਮਾਣ ਤੇ ਸਨਮਾਨ ਹੋ ਰਿਹਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਸੋ ਕਾਂਗਰਸ ਪਾਰਟੀ ਦੇ ਬਹੁਤ ਹੀ ਅੱਛੇ ਵਰਕਰ ਨੇ। ਬੋਲੇ ਸੋ ਨਿਹਾਲ। ਸਰਦਾਰ ਖੇਮ ਸਿੰਘ ਜੀ ਸਰਪੰਚ ਸਾਹਿਬ ਜੋ ਮਾਣ ਸਤਿਕਾਰ ਬਖਸ਼ਿਸ਼ ਕਰ ਰਹੇ ਨੇ। ਸੋ ਸਵਾਮੀ ਮੋਤੀਗਿਰ ਮਹਾਰਾਜ ਜੀ ਕਿਰਪਾ ਕਰਨ। ਸੋ ਢੀਂਡਸਾ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਗੁਰਜੋਤ ਸਿੰਘ ਜੀ ਉਹ ਜਥੇ ਨੂੰ 500 ਰੁਪਏ ਬਖਸ਼ਿਸ਼ ਕਰ ਗਏ। ਸਵਾਮੀ ਮੋਤੀਗਿਰ ਮਹਾਰਾਜ ਜੀ ਕਿਰਪਾ ਕਰਨ, ਦਇਆ ਕਰਨ। ਲਾਲ ਸਿੰਘ ਜੀ ਤੋਲੇਵਾਲ ਸਾਹਿਬ, ਬਲਾਕ ਪ੍ਰਧਾਨ ਅਮਰਗੜ੍ਹ, ਜਗਰੂਪ ਸਿੰਘ ਜੀ ਬਿੱਟੂ, ਸੋ ਬਹੁਤ ਹੀ ਪਿਆਰ ਵਾਲੇ ਹਰਮਨ ਪਿਆਰੇ ਵੀਰ ਜੋ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਖੜੇ ਨੇ ਹਰ ਵੇਲੇ। ਸੋ ਜਿਹੜਾ ਸਨਮਾਨ ਤੇ ਸਤਿਕਾਰ ਹੋ ਰਹੇ ਨੇ, ਸੱਚੇ ਪਾਤਸ਼ਾਹ ਰਹਿਮਤ ਕਰਨ, ਕਿਰਪਾ ਕਰਨ। ਬੋਲੇ ਸੋ ਨਿਹਾਲ। ਸੋ ਖੇਮ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਆਪਣਾ ਮਾਣ ਤੇ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਧੰਨਵਾਦ। ਜਿਹੜੀਆਂ ਮਿੱਠ ਯਾਦਾਂ ਨੇ ਇਹ ਸਦਾ ਵਾਸਤੇ ਅਮਰ ਰਹਿ ਜਾਂਦੀਆਂ ਨੇ। ਸਵਾਮੀ ਸੰਤ ਦਰਬਾਰਾ ਸਿੰਘ ਮਹਾਰਾਜ ਜੀ ਲੋਪੋਂ ਵਾਲੇ ਲਿਖਦੇ ਨੇ, ਮਹਾਰਾਜ ਕਹਿੰਦੇ ਅਲਫ ਅੰਦਰੋਂ ਉੱਪਰੋਂ ਹੋਵੇ ਸੱਚਾ, ਤੀਜੀ ਸੱਚੇ ਦੇ ਨਾਲ ਪ੍ਰੀਤ ਹੋਵੇ। ਆਉਣਾ ਸਫਲ ਹੈ ਉਹਨਾਂ ਦੀ ਜ਼ਿੰਦਗੀ ਦਾ, ਦੇਸ ਸੇਵਾ ਦੇ ਵਿੱਚ ਬਤੀਤ ਹੋਵੇ। ਮਗਰੋਂ ਕਰਦਾ ਰਹੇ ਜੱਗ ਯਾਦ ਜਿਸ ਨੂੰ, ਐਸੀ ਆਤਮਾ ਅਮਰ ਸੁਰਜੀਤ ਹੋਵੇ। ਪਿੱਛੋਂ ਦੁਨੀਆ ਨੂੰ ਦਰਬਾਰ ਸਿੰਘਾ ਦੱਸ ਗਏ ਪ੍ਰੇਮ ਦੀ ਰੀਤ ਹੋਵੇ। ਕਹਿੰਦੇ ਜਿਨ੍ਹਾਂ ਤੋਂ ਗਿਆਨ ਤੋਂ ਬਾਅਦ ਵੀ ਦੁਨੀਆ ਜਿਨ੍ਹਾਂ ਨੂੰ ਯਾਦ ਕਰੇ, ਕਹਿੰਦੇ ਉਹਨਾਂ ਦੇ ਗੁਣਾਂ ਨੂੰ ਯਾਦ ਕਰਕੇ ਰੋਵੇ। ਸਵਾਮੀ ਮੋਤੀਗਿਰ ਮਹਾਰਾਜ ਜੀ ਕਿੰਨੇ ਅਰਸੇ ਹੋ ਗਏ ਸਾਡੇ ਵਿੱਚੋਂ ਭਾਵੇਂ ਸਰੀਰ ਕਰਕੇ ਚਲੇ ਗਏ, ਪਰ ਰੋਜ਼ ਇਸ ਤਰ੍ਹਾਂ ਯਾਦ ਆਉਂਦੇ ਨੇ ਜਿਵੇਂ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ। ਅੱਜ ਉਹਨਾਂ ਦੀ ਅਮਰ ਯਾਦ ਹੈ। ਬੱਚਾ ਬੱਚਾ ਅੱਜ ਆਪਣੇ ਰੁਝੇਵੇਂ ਛੱਡ ਕੇ ਸਵਾਮੀ ਜੀ ਦੀ ਸ਼ਰਨ ਵਿੱਚ ਬੈਠਾ ਹੈ। ਆਪ ਹਾਜ਼ਰੀਆਂ ਭਰ ਰਹੇ ਹੋ, ਇੱਥੇ ਲਾਈ ਹਾਜ਼ਰੀ ਹੈ ਜਿਹੜੀ ਉਹ ਬਿਰਥੀ ਨਹੀਂ ਜਾਂਦੀ ਹੈ। ਸਵਾਮੀ ਜੀ ਕਿਰਪਾ ਕਰਨ। ਜਿੰਨੇ ਵੀ ਨਗਰ ਨੇ, ਨਗਰਾਂ ਦੀਆਂ ਜੋ ਨਗਰ ਪੰਚਾਇਤਾਂ ਨੇ, ਸਾਰੇ ਹੀ ਸਰਪੰਚ ਸਾਹਿਬ, ਮੋਤਬਰ ਗੁਰਮੁਖ ਪਿਆਰੇ, ਇਥੋਂ ਦੇ ਪ੍ਰਬੰਧਕ ਸੇਵਕ ਜਨ।